ਇਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਨੌਜਵਾਨ ਬਲਜੀਤ ਸਿੰਘ ਹੈ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੁਰੰਗਲਾ ਦਾ ਰਹਿਣ ਵਾਲਾ ਸੀ ਜੋ ਕਿ ਕੁਝ ਬਾਰੇ ਪਹਿਲਾਂ ਚੰਗੇ ਭਵਿੱਖ ਲਈ ਜਰਮਨ ਗਿਆ ਸੀ ਪਰ ਉੱਥੇ ਨੌਜਵਾਨ ਦੇ ਨਾਲ ਅਜਿਹਾ ਕੁਝ ਹੋਇਆ ਕਿ ਜਿਸ ਦੇ ਬਾਰੇ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਫਟਾ ਹੋ ਗਏ ਤੇ ਘਰ ਵਿੱਚ ਮਾਤਮ ਛਾ ਗਿਆ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਅੱਗੇ ਜੋ ਦੱਸਿਆ ਉਹ ਸੁਣ ਕੇ ਤੁਹਾਡਾ ਵੀ ਦਿਲ ਦਲ ਜਾਵੇਗਾ ਬ੍ਰਦਰ ਜੋ ਬਲਜੀਤ ਸਿੰਘ ਜਰਮਨ ਦੇ ਵਿੱਚ ਬ੍ਰੀਨਸਾਰ ਦੇ ਵਿੱਚ ਕੰਮ ਕਰਨ ਵਾਸਤੇ ਗਿਆ ਸੀ ਛੋਟੇ ਛੋਟੇ ਉਹਦੇ ਬੱਚੇ ਆ ਜੀ ਤੇ ਉਹਦੀ ਉਥੇ ਕਿ ਪਤਾ ਨਹੀਂ ਚੱਲਿਆ ਸਾਨੂੰ ਵੀ ਕੀ ਗੱਲ ਹੋਈ ਆ ਉਥੇ ਝਗੜਾ ਹੋਣ ਕਰ ਨੂੰ ਉਹਦੀ ਮੌਤ ਹੋ ਗਈ ਆ ਉਹ ਕਿਰਪਾ ਕਰਕੇ ਦੋਨਾਂ ਸਰਕਾਰਾਂ ਗਿਆ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਬੱਚੇ ਦੀ ਡੱਡ ਬੱਡੀ ਨੂੰ ਛੇਤੀ ਤੋਂ ਛੇਤੀ ਭਾਰਤ ਲੈ ਕੇ ਆਇਆ ਜਾਏ ਜਾਏ ਇਹ ਸਾਡੀ ਪੰਜਾਬ ਸਰਕਾਰ ਨੂੰ ਅਸੀਂ ਮੇਲ ਕੀਤੀ ਸੀ ਉਹਦਾ ਸਾਨੂੰ ਜਵਾਬ ਆਇਆ ਹੈ ਵੀ ਉਹਨਾਂ ਨੇ ਮੇਲ ਕੀਤੀ ਹੈ ਵੀ ਉਹ ਕਹਿੰਦੇ ਵੀ ਡੱਡ ਬੱਡੀ ਭੇਜੀ ਜਾਏਗੀ ਤੋਂ ਘਰ ਦਾ ਬਹੁ ਬੁਰੀ ਹਾਲਤ ਆ ਜੀ ਰੋ ਰੋ ਕੇ ਅਸੀਂ ਜਾਣੇ ਆ ਵੀ ਛੇਤੀ ਤੋਂ ਛੇਤੀ ਸੈਂਟਰਲ ਗਵਰਨਮੈਂਟ ਵੀ ਇਹਦੇ ਵਿੱਚ ਆਏ ਉਸੇ ਦੀ ਉਸੇਤੀ ਸਾਡੇ ਨਾਲ ਸਾਥ ਦੇ ਉਹ ਵੱਡ ਡਾਡ ਬੜੀ ਨੂੰ ਵਾਪਸ ਲਿਆਂਦਾ ਜਾਏ ਆਏ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿਰਪਾ ਕਰਕੇ ਮਾਰਾ ਸਾਡੇ ਬੱਚੇ ਦੀ ਜਿਹੜੀ ਲਾਸ਼ ਜਿਹੜੀ ਆ ਜਲਦੀ ਤੋਂ ਜਲਦੀ ਭੇਜੀ ਜਾਵੇ ਬਾਬਾ RAM ਦਾ ਜੂਝ ਵਿਚਾਰ ਕਰਾਂਗੇ ਸਾਡਾ ਬਬੂ ਸਾਡੇ ਮਰਦੇ ਦੇਖ ਨਹੀਂ ਆਉਣ ਨੇ ਬੱਚੇ ਰੋਣ ਰਿਹਾ ਕਿਰਪਾ ਕਰੋ ਮਾਰਾ ਕਿਰਪਾ ਕਰੋ ਜੀ ਅਜੇ ਫਿਰ ਦੁਬਾਰਾ ਮੇਰੀ ਗੱਲ ਹੈ ਤੁਹਾਡੇ ਬੱਚੇ ਦੀ ਲਾਸ਼ ਜਲਦੀ ਜਲਦੀ ਭਰਤ ਮਗਾਈ ਜਾਵੇ ਜਿਹੜੇ ਸੰਸਕਾਰ ਕਰਕੇ ਜਿਹੜਾ ਪ੍ਰਾਪਤ ਦਾ ਮਰਹਮ ਹੋਏ ਮੇਰ ਗਰੋਗੀਰ ਪਾਦਰੋ ਮਰਾਰੇ ਸਦਾ ਨਗੇ ਬੰਦੀ ਕਰਨੀ ਹੈ ਮੇਰੇ ਬੱਚੇ ਦੀ ਤਿੱਤੋ ਜਿੱਤੀ ਕਰ ਬੋ ਗਿਆ ਮੇਰੇ ਬੱਚਿਆਂ ਦਾ ਉਹ ਤਾਂ ਬੁਰਾ ਨਾ ਮੈਂ ਤੋ ਕਰਦੀ ਨੀ ਕੀ ਆਲੀ ਨਾ ਜਾਣੇ ਦੇ ਆਹ ਮੇਰੀ ਦਿਹਾਉ ਚਰ ਕੋਈ ਗੀਤੀ ਇਹ ਬੁੱਢੇ ਆ ਮਾਂ ਵੀ ਉਹ ਕੀ ਕਰ ਇਸ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਪਤਾ ਚੱਲ ਰਿਹਾ ਕਿ ਇਸ ਤੀਰ ਨੂੰ ਰੈੱਟ ਹੋਦੀ ਹੋਈ ਹੈ ਤੇ ਕਾਫੀ ਦਿਨ ਹੋ ਚੁੱਕੇ ਆ ਤੇ ਬਾਤ ਸੱਚਾ ਉਹ ਮੈਂਦੀ ਜੇ ਦੀ ਡੱਡ ਬੋੜੀ ਜਾਇਆ ਜਲਦੋ ਜਲਦ ਪੰਜਾਬ ਲੰਦੀ ਚ ਹੈ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨੀ ਨੌਜਵਾਨਾਂ ਦੇ ਨਾਲ ਲੜਾਈ ਦੌਰਾਨ ਨੌਜਵਾਨ ਬਲਜੀਤ ਸਿੰਘ ਦੀ ਮੌਤ ਹੋ ਗਈ ਜਿਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਪਰਿਵਾਰਕ ਮੈਂਬਰਾਂ ਨੇ ਜਰਮਨ ਅਤੇ ਭਾਰਤ ਸਰਕਾਰ ਅੱਗੇ ਗੁਹਾਰ ਲਗਾਈ ਹੈ ਅਜੇ ਚ ਦੇਖਣਾ ਹੋਵੇਗਾ ਕਿ ਸਰਕਾਰ ਕਦੋਂ ਤੱਕ ਮ੍ਰਿਤਕ ਦੀ ਦੇਹ ਨੂੰ ਭਾਰਤ ਲਿਆਉਣ ਚ ਕਾਮਯਾਬ ਹੋ ਪਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ